ਗਰਮੀਆਂ ਦਾ ਮੌਸਮ ਸਿਖਰਾਂ ਤੇ ਹੈ ਤੇ ਅਜਿਹੇ ਵਿੱਚ ਲੋਕ ਆਪਣੇ ਸਰੀਰ ਨੂੰ ਠੰਡਾ ਰੱਖਣ ਦੇ ਲਈ ਵੱਖੋ ਵੱਖਰੀਆਂ ਚੀਜ਼ਾਂ ਦਾ ਖਾਣ ਪੀਣ ਕਰਦੇ ਨੇ ਤੇ ਹੈਲਥ ਡਰਿੰਕਸ ਵੀ ਪੀ ਰਹੇ ਨੇ। ਤੇ ਅਜਿਹੇ ਵਿੱਚ ਪੁਦੀਨਾ ਦੇ ਪੱਤੀਆਂ ਦੀ ਗੱਲ ਕੀਤੀ ਜਾਵੇ ਤਾਂ ਸਾਡੀ ਸਿਹਤ ਦੇ ਲਈ ਕਾਫੀ ਵਰਦਾਨ ਸਾਬਤ ਹੁੰਦਾ ਹੈ। ਜੀ ਹਾਂ, ਪੁਦੀਨਾ ਦੀਆਂ ਪੱਤੀਆਂ ਸਰੀਰ ਨੂੰ ਇੱਕ ਵੱਡਾ ਫਾਇਦਾ ਪਹੁੰਚਾਉਂਦੀਆਂ ਨੇ। ਅਜਿਹੇ ਵਿੱਚ ਤੁਹਾਨੂੰ ਦੱਸ ਦਈਏ ਕਿ ਹੈਲਥ ਐਕਸਪਰਟ ਵੀ ਅਜਿਹੇ ਮੌਸਮ ਦੇ ਵਿੱਚ ਚੰਗੇ ਫਰੂਟਸ ਅਤੇ ਡਰਿੰਕਸ ਦੀ ਸਲਾਹ ਦਿੰਦੇ ਨੇ, ਜੋ ਕਿ ਸਾਡੇ ਸਰੀਰ ਨੂੰ ਪੋਸ਼ਕ ਤੱਤ ਤਾਂ ਦੇਣ ਹੀ ਤੇ ਨਾਲ ਹੀ ਸਰੀਰ ਨੂੰ ਠੰਡਾ ਵੀ ਰੱਖਣ। ਅਜਿਹੇ ਵਿੱਚ ਠੰਡੀ ਚੀਜ਼ਾਂ ਦੀ ਗੱਲ ਕੀਤੀ ਜਾਵੇ ਤਾਂ ਗਰਮੀਆਂ ਦੇ ਵਿੱਚ ਪੁਦੀਨੇ ਦੀ ਪੱਤੀਆਂ ਦਾ ਸੇਵਨ ਬੇਹੱਦ ਲਾਭਕਾਰੀ ਹੈ। ਇਸ ਦੀ ਤਾਸੀਰ ਕਾਫੀ ਠੰਡੀ ਹੁੰਦੀ ਹੈ ਤੇ ਅਜਿਹੇ ਵਿੱਚ ਲੋਕ ਇਸ ਮੌਸਮ ਦੇ ਵਿੱਚ ਇਸ ਦਾ ਸੇਵਨ ਵੀ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੀ ਸਿਰਫ ਚਟਨੀ ਹੀ ਨਹੀਂ ਬਣਦੀ, ਸਗੋਂ ਇਸ ਦੇ ਰਸ ਵੀ ਬੇਹੱਦ ਲਾਭਕਾਰੀ ਹੁੰਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਆਖਰਕਾਰ ਇਸ ਦੇ ਰਸ ਦਾ ਸੇਵਨ ਕਰਨ ਨਾਲ ਸਾਡੇ ਸਰੀਰ ਦੇ ਵਿੱਚ ਕੀ ਕੁਝ ਫਾਇਦੇ ਹੁੰਦੇ ਨੇ। ਜੀ ਹਾਂ, ਪੁਦੀਨਾ ਦੀਆਂ ਪੱਤੀਆਂ ਦੇ ਰਸ ਸਾਡੇ ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਹੈ, ਵਜ਼ਨ ਘਟਾਉਣ ਦੇ ਵਿੱਚ ਮਦਦ ਮਿਲਦੀ ਹੈ, ਸਰੀਰ ਜਿਹੜੇ ਕਿ ਹਾਈਡਰੇਟ ਰਹਿੰਦਾ ਹੈ। ਗਰਮੀਆਂ ਦਾ ਮੌਸਮ ਸਿਖਰਾਂ ਤੇ ਹੈ ਤੇ ਅਜਿਹੇ ਵਿੱਚ ਲੋਕ ਆਪਣੇ ਸਰੀਰ ਨੂੰ ਠੰਡਾ ਰੱਖਣ ਦੇ ਲਈ ਵੱਖੋ ਵੱਖਰੀਆਂ ਚੀਜ਼ਾਂ ਦਾ ਖਾਣ ਪੀਣ ਕਰਦੇ ਨੇ ਤੇ ਹੈਲਥ ਡਰਿੰਕਸ ਵੀ ਪੀ ਰਹੇ ਨੇ। ਤੇ ਅਜਿਹੇ ਵਿੱਚ ਪੁਦੀਨਾ ਦੇ ਪੱਤੀਆਂ ਦੀ ਗੱਲ ਕੀਤੀ ਜਾਵੇ ਤਾਂ ਸਾਡੀ ਸਿਹਤ ਦੇ ਲਈ ਕਾਫੀ ਵਰਦਾਨ ਸਾਬਤ ਹੁੰਦਾ ਹੈ। ਜੀ ਹਾਂ, ਪੁਦੀਨਾ ਦੀਆਂ ਪੱਤੀਆਂ ਸਰੀਰ ਨੂੰ ਇੱਕ ਵੱਡਾ ਫਾਇਦਾ ਪਹੁੰਚਾਉਂਦੀਆਂ ਨੇ। ਅਜਿਹੇ ਵਿੱਚ ਤੁਹਾਨੂੰ ਦੱਸ ਦਈਏ ਕਿ ਹੈਲਥ ਐਕਸਪਰਟ ਵੀ ਅਜਿਹੇ ਮੌਸਮ ਦੇ ਵਿੱਚ ਚੰਗੇ ਫਰੂਟਸ ਅਤੇ ਡਰਿੰਕਸ ਦੀ ਸਲਾਹ ਦਿੰਦੇ ਨੇ, ਜੋ ਕਿ ਸਾਡੇ ਸਰੀਰ ਨੂੰ ਪੋਸ਼ਕ ਤੱਤ ਤਾਂ ਦੇਣ ਹੀ ਤੇ ਨਾਲ ਹੀ ਸਰੀਰ ਨੂੰ ਠੰਡਾ ਵੀ ਰੱਖਣ। ਅਜਿਹੇ ਵਿੱਚ ਠੰਡੀ ਚੀਜ਼ਾਂ ਦੀ ਗੱਲ ਕੀਤੀ ਜਾਵੇ ਤਾਂ ਗਰਮੀਆਂ ਦੇ ਵਿੱਚ ਪੁਦੀਨੇ ਦੀ ਪੱਤੀਆਂ ਦਾ ਸੇਵਨ ਬੇਹੱਦ ਲਾਭਕਾਰੀ ਹੈ। ਇਸ ਦੀ ਤਾਸੀਰ ਕਾਫੀ ਠੰਡੀ ਹੁੰਦੀ ਹੈ ਤੇ ਅਜਿਹੇ ਵਿੱਚ ਲੋਕ ਇਸ ਮੌਸਮ ਦੇ ਵਿੱਚ ਇਸ ਦਾ ਸੇਵਨ ਵੀ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੀ ਸਿਰਫ ਚਟਨੀ ਹੀ ਨਹੀਂ ਬਣਦੀ, ਸਗੋਂ ਇਸ ਦੇ ਰਸ ਵੀ ਬੇਹੱਦ ਲਾਭਕਾਰੀ ਹੁੰਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਆਖਰਕਾਰ ਇਸ ਦੇ ਰਸ ਦਾ ਸੇਵਨ ਕਰਨ ਨਾਲ ਸਾਡੇ ਸਰੀਰ ਦੇ ਵਿੱਚ ਕੀ ਕੁਝ ਫਾਇਦੇ ਹੁੰਦੇ ਨੇ। ਜੀ ਹਾਂ, ਪੁਦੀਨਾ ਦੀਆਂ ਪੱਤੀਆਂ ਦੇ ਰਸ ਸਾਡੇ ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਹੈ, ਵਜ਼ਨ ਘਟਾਉਣ ਦੇ ਵਿੱਚ ਮਦਦ ਮਿਲਦੀ ਹੈ, ਸਰੀਰ ਜਿਹੜੇ ਕਿ ਹਾਈਡਰੇਟ ਰਹਿੰਦਾ ਹੈ। ਗਰਮੀਆਂ ਦਾ ਮੌਸਮ ਸਿਖਰਾਂ ਤੇ ਹੈ ਤੇ ਅਜਿਹੇ ਵਿੱਚ ਲੋਕ ਆਪਣੇ ਸਰੀਰ ਨੂੰ ਠੰਡਾ ਰੱਖਣ ਦੇ ਲਈ ਵੱਖੋ ਵੱਖਰੀਆਂ ਚੀਜ਼ਾਂ ਦਾ ਖਾਣ ਪੀਣ ਕਰਦੇ ਨੇ ਤੇ ਹੈਲਥ ਡਰਿੰਕਸ ਵੀ ਪੀ ਰਹੇ ਨੇ। ਤੇ ਅਜਿਹੇ ਵਿੱਚ ਪੁਦੀਨਾ ਦੇ ਪੱਤੀਆਂ ਦੀ ਗੱਲ ਕੀਤੀ ਜਾਵੇ ਤਾਂ ਸਾਡੀ ਸਿਹਤ ਦੇ ਲਈ ਕਾਫੀ ਵਰਦਾਨ ਸਾਬਤ ਹੁੰਦਾ ਹੈ। ਜੀ ਹਾਂ, ਪੁਦੀਨਾ ਦੀਆਂ ਪੱਤੀਆਂ ਸਰੀਰ ਨੂੰ ਇੱਕ ਵੱਡਾ ਫਾਇਦਾ ਪਹੁੰਚਾਉਂਦੀਆਂ ਨੇ। ਅਜਿਹੇ ਵਿੱਚ ਤੁਹਾਨੂੰ ਦੱਸ ਦਈਏ ਕਿ ਹੈਲਥ ਐਕਸਪਰਟ ਵੀ ਅਜਿਹੇ ਮੌਸਮ ਦੇ ਵਿੱਚ ਚੰਗੇ ਫਰੂਟਸ ਅਤੇ ਡਰਿੰਕਸ ਦੀ ਸਲਾਹ ਦਿੰਦੇ ਨੇ, ਜੋ ਕਿ ਸਾਡੇ ਸਰੀਰ ਨੂੰ ਪੋਸ਼ਕ ਤੱਤ ਤਾਂ ਦੇਣ ਹੀ ਤੇ ਨਾਲ ਹੀ ਸਰੀਰ ਨੂੰ ਠੰਡਾ ਵੀ ਰੱਖਣ। ਅਜਿਹੇ ਵਿੱਚ ਠੰਡੀ ਚੀਜ਼ਾਂ ਦੀ ਗੱਲ ਕੀਤੀ ਜਾਵੇ ਤਾਂ ਗਰਮੀਆਂ ਦੇ ਵਿੱਚ ਪੁਦੀਨੇ ਦੀ ਪੱਤੀਆਂ ਦਾ ਸੇਵਨ ਬੇਹੱਦ ਲਾਭਕਾਰੀ ਹੈ। ਇਸ ਦੀ ਤਾਸੀਰ ਕਾਫੀ ਠੰਡੀ ਹੁੰਦੀ ਹੈ ਤੇ ਅਜਿਹੇ ਵਿੱਚ ਲੋਕ ਇਸ ਮੌਸਮ ਦੇ ਵਿੱਚ ਇਸ ਦਾ ਸੇਵਨ ਵੀ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੀ ਸਿਰਫ ਚਟਨੀ ਹੀ ਨਹੀਂ ਬਣਦੀ, ਸਗੋਂ ਇਸ ਦੇ ਰਸ ਵੀ ਬੇਹੱਦ ਲਾਭਕਾਰੀ ਹੁੰਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਆਖਰਕਾਰ ਇਸ ਦੇ ਰਸ ਦਾ ਸੇਵਨ ਕਰਨ ਨਾਲ ਸਾਡੇ ਸਰੀਰ ਦੇ ਵਿੱਚ ਕੀ ਕੁਝ ਫਾਇਦੇ ਹੁੰਦੇ ਨੇ। ਜੀ ਹਾਂ, ਪੁਦੀਨਾ ਦੀਆਂ ਪੱਤੀਆਂ ਦੇ ਰਸ ਸਾਡੇ ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਹੈ, ਵਜ਼ਨ ਘਟਾਉਣ ਦੇ ਵਿੱਚ ਮਦਦ ਮਿਲਦੀ ਹੈ, ਸਰੀਰ ਜਿਹੜੇ ਕਿ ਹਾਈਡਰੇਟ ਰਹਿੰਦਾ ਹੈ।
ਗਰਮੀਆਂ ਦਾ ਮੌਸਮ ਸਿਖਰਾਂ ਤੇ ਹੈ ਤੇ ਅਜਿਹੇ ਵਿੱਚ ਲੋਕ ਆਪਣੇ ਸਰੀਰ ਨੂੰ ਠੰਡਾ ਰੱਖਣ ਦੇ ਲਈ ਵੱਖੋ ਵੱਖਰੀਆਂ ਚੀਜ਼ਾਂ ਦਾ ਖਾਣ ਪੀਣ ਕਰਦੇ ਨੇ ਤੇ ਹੈਲਥ ਡਰਿੰਕਸ ਵੀ ਪੀ ਰਹੇ ਨੇ। ਤੇ ਅਜਿਹੇ ਵਿੱਚ ਪੁਦੀਨਾ ਦੇ ਪੱਤੀਆਂ ਦੀ ਗੱਲ ਕੀਤੀ ਜਾਵੇ ਤਾਂ ਸਾਡੀ ਸਿਹਤ ਦੇ ਲਈ ਕਾਫੀ ਵਰਦਾਨ ਸਾਬਤ ਹੁੰਦਾ ਹੈ। ਜੀ ਹਾਂ, ਪੁਦੀਨਾ ਦੀਆਂ ਪੱਤੀਆਂ ਸਰੀਰ ਨੂੰ ਇੱਕ ਵੱਡਾ ਫਾਇਦਾ ਪਹੁੰਚਾਉਂਦੀਆਂ ਨੇ। ਅਜਿਹੇ ਵਿੱਚ ਤੁਹਾਨੂੰ ਦੱਸ ਦਈਏ ਕਿ ਹੈਲਥ ਐਕਸਪਰਟ ਵੀ ਅਜਿਹੇ ਮੌਸਮ ਦੇ ਵਿੱਚ ਚੰਗੇ ਫਰੂਟਸ ਅਤੇ ਡਰਿੰਕਸ ਦੀ ਸਲਾਹ ਦਿੰਦੇ ਨੇ, ਜੋ ਕਿ ਸਾਡੇ ਸਰੀਰ ਨੂੰ ਪੋਸ਼ਕ ਤੱਤ ਤਾਂ ਦੇਣ ਹੀ ਤੇ ਨਾਲ ਹੀ ਸਰੀਰ ਨੂੰ ਠੰਡਾ ਵੀ ਰੱਖਣ। ਅਜਿਹੇ ਵਿੱਚ ਠੰਡੀ ਚੀਜ਼ਾਂ ਦੀ ਗੱਲ ਕੀਤੀ ਜਾਵੇ ਤਾਂ ਗਰਮੀਆਂ ਦੇ ਵਿੱਚ ਪੁਦੀਨੇ ਦੀ ਪੱਤੀਆਂ ਦਾ ਸੇਵਨ ਬੇਹੱਦ ਲਾਭਕਾਰੀ ਹੈ। ਇਸ ਦੀ ਤਾਸੀਰ ਕਾਫੀ ਠੰਡੀ ਹੁੰਦੀ ਹੈ ਤੇ ਅਜਿਹੇ ਵਿੱਚ ਲੋਕ ਇਸ ਮੌਸਮ ਦੇ ਵਿੱਚ ਇਸ ਦਾ ਸੇਵਨ ਵੀ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੀ ਸਿਰਫ ਚਟਨੀ ਹੀ ਨਹੀਂ ਬਣਦੀ, ਸਗੋਂ ਇਸ ਦੇ ਰਸ ਵੀ ਬੇਹੱਦ ਲਾਭਕਾਰੀ ਹੁੰਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਆਖਰਕਾਰ ਇਸ ਦੇ ਰਸ ਦਾ ਸੇਵਨ ਕਰਨ ਨਾਲ ਸਾਡੇ ਸਰੀਰ ਦੇ ਵਿੱਚ ਕੀ ਕੁਝ ਫਾਇਦੇ ਹੁੰਦੇ ਨੇ। ਜੀ ਹਾਂ, ਪੁਦੀਨਾ ਦੀਆਂ ਪੱਤੀਆਂ ਦੇ ਰਸ ਸਾਡੇ ਪਾਚਨ ਤੰਤਰ ਨੂੰ ਮਜ਼ਬੂਤ ਕਰਦਾ ਹੈ, ਵਜ਼ਨ ਘਟਾਉਣ ਦੇ ਵਿੱਚ ਮਦਦ ਮਿਲਦੀ ਹੈ, ਸਰੀਰ ਜਿਹੜੇ ਕਿ ਹਾਈਡਰੇਟ ਰਹਿੰਦਾ ਹੈ।